ਇੱਕ ਮੈਂ ਹੋਰ ਪਿੰਡ ਨਾਲ ਸਲਾਹ ਕਰਨੀ ਹੈ। ਪਿਛਲੇ ਦਿਨੀ ਇਸ ਗੱਲ ਤੇ ਚਰਚਾ ਵੀ ਚੱਲੀ ਸੀ, ਮੈਂ ਇੱਕ ਜਗ੍ਹਾ ਤੇ ਗਿਆ ਸੀ ਖੇਡਾਂ ਦੇ ਪ੍ਰੋਗਰਾਮ ਤੇ, ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਵੀ ਕੋਈ ਨਵਾਂ ਕੰਮ ਕਰਕੇ ਦੇਖਣਾ ਹੁੰਦਾ ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ, ਜੋ ਕਾਮਯਾਬ ਹੈ ਤਾਂ ਉਹਨੂੰ ਤਾਂ ਲੈ ਜਾਂਦੇ ਹਾਂ, ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਂਦੇ ਹਾਂ। ਜਿਵੇਂ ਹੁਣ ਆਪਾਂ ਸਾਰੇ ਬੈਠੇ ਹਾਂ, ਆਪਾਂ ਕਬੱਡੀ ਨੂੰ ਪਿਆਰ ਕਰਨਾ, ਉਹ ਕਬੱਡੀ ਖਤਮ ਹੀ ਹੋ ਗਈ, ਵਜਨ ਵਜਨ ਵਾਲੀ ਕਬੱਡੀ, ਸੈਂਤੀ ਕਿਲੋ, ਬਿਆਲੀ ਕਿਲੋ, ਸੰਤਾਲੀ ਕਿਲੋ, ਬਵੰਜਾ ਕਿਲੋ, ਉਹ ਕਿ- ਉਹ ਜਵਾਕ ਕਿੱਥੇ ਖੇਡਣਗੇ ਜੀ ਫਿਰ? ਵੱਡੀਆਂ ਕਬੱਡੀਆਂ ਸ਼ੁਰੂ ਹੈਗੀਆਂ ਨੇ ਤੇ ਉਹ ਜਵਾਕ ਫਿਰ ਜਦੋਂ ਜੇ ਆਪਾਂ ਪੌਦ ਹੀ ਨਹੀਂ ਬੀਜਾਂਗੇ ਫਿਰ ਜੀਰੀ ਕਿਵੇਂ ਲਾਉਂਗੇ ਜੀ? ਸੋ ਆਪਾਂ ਦੋ ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ, ਤੁਸੀਂ ਕਰ ਲਓ ਪ੍ਰਬੰਧ, ਮੱਖਣ ਬੈਠਾ ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ, ਦੋ ਦੋ, ਦੋ ਮਹੀਨੇ ਲੈ ਲਓ ਵੀ ਸੰਤਾਲੀ, ਸੈਂਤੀ, ਬਿਆਲੀ, ਸੰਤਾਲੀ, ਬਵੰਜਾ, ਚਾਰ ਵਜਨ, ਉਹਦੇ ਬਾਅਦ ਓਪਨ। ਸਟੇਡੀਅਮ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਸਟੇਡੀਅਮ, ਦੋ ਮਹੀਨੇ ਹੋਰ ਲੈ ਲਓ, ਕੋਈ ਗੱਲ ਨਹੀਂ। ਆਪ ਮਤਲਬ ਵਜ਼ਨੀ ਕਬੱਡੀ ਸ਼ੁਰੂ ਕਰੀਏ, ਕਿਉਂਕਿ ਬੱਚੇ ਕਿੱਥੇ ਖੇਡਣਗੇ ਯਾਰ? ਜਵਾਕਾਂ ਨੂੰ ਤਿਆਰ ਕਰੋਗੇ ਤਾਂ ਤੁਹਾਨੂੰ ਓਪਨ ਦੇ ਵਧੀਆ ਪਲੇਅਰ ਮਿਲਣਗੇ। ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਹਾਂ ਵਜ਼ਨੀ ਕਬੱਡੀ, ਚਾਰ ਵਜਨ ਰੱਖ ਲਓ, ਦੋ ਦਿਨ ਦਾ ਟੂਰਨਾਮੈਂਟ ਰੱਖ ਲਓ, ਪਹਿਲੇ ਦਿਨ ਸਾਰੇ ਵਜਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ ਗਿਆਰਾਂ ਵਜੇ ਰੱਖ ਲਓ, ਓਪਨ ਓਪਨ ਦੋ ਵਜੇ ਤੋਂ ਬਾਅਦ ਸ਼ੁਰੂ ਕਰ ਲਓ।